ਅੰਦਰ ਰੱਖ ਰੱਖੋ ਮਾਤਾ ਜੀ, ਬੇਟਾ ਅੰਦਰ ਰੱਖ ਦੇ, ਅੰਦਰ ਰੱਖ ਦੇ। ਡੰਗਰਾਂ ਵਾਸਤੇ ਵੀ ਆ ਰਹੇ ਚਾਰਾ ਦੇ। ਹੁਣ ਇਹ ਬੇਨਤੀ ਹੈ,
ਇੱਕ ਤਰਪਾਲ ਦੇ ਦਿਓ।
ਹੁਣ ਤੁਸੀਂ
ਪਈ ਹੈ, ਇਹ ਠੀਕ ਹੈ।
ਅੱਗੇ ਜਾ ਕੇ ਉੱਥੇ ਪੰਜ ਛੇ ਘਰ ਸੀਗੇ ਜਿਹੜੇ ਪਹਿਲਾਂ ਹੌਲੀ ਹੌਲੀ ਖਾਲੀ ਕਰਕੇ ਹੁਣ
ਸਮਾਨ ਲੈ ਕੇ ਆਏ।
ਸਮਾਨ ਇੱਥੇ ਰੱਖਿਆ। ਆਹ ਰੱਖ ਲਓ। ਆਹ ਫੜ ਲਓ ਮਾਤਾ, ਫੜ ਲਓ। ਬੱਚੇ ਬਾਹਰ ਦੇ ਕਿਵੇਂ ਸੱਟ ਲੱਗੀ?
ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ ਪਾਣੀ ਤੋਂ ਪਹਿਲਾਂ।
ਪਹਿਲਾਂ ਹੀ?
ਪਾਣੀ ਤੋਂ ਪਹਿਲਾਂ ਹੋ ਗਿਆ।
ਆ ਦੇ ਦਿਓ, ਆ ਲਓ।
ਮਾੜੇ ਹਾਲਾਤ ਹੈਗੇ ਪਹਿਲਾਂ ਇਹਦੇ।
ਕੋਈ ਨਹੀਂ, ਪਰਮਾਤਮਾ ਅੱਗੇ ਜ਼ੋਰ ਨਹੀਂ ਚੱਲਦਾ।
ਸਾਰੇ ਕੋਈ ਨਹੀਂ, ਚੜ੍ਹਦੀ ਕਲਾ, ਕਿਰਪਾ ਮਾਲਕ ਦੀ।
ਅਸੀਂ ਤੇ ਫੇਰ ਵੀ ਤੁਹਾਡੇ ਨਾਲ ਸੇਵਾਦਾਰ ਬਣ ਕੇ ਲੱਗੇ ਹੋਏ ਹਾਂ।
ਐਕਸੀਡੈਂਟ ਹੋ ਗਿਆ ਪਾਣੀ ਦੇ 4 ਦਿਨ ਪਹਿਲਾਂ ਹੋਇਆ, ਉਹਦਾ ਵਾਹਵਾ ਲੱਗ ਗਿਆ। ਨਹੀਂ, ਲਾਈ ਲਾਈ ਦਵਾਈ ਜਾਂਦੀ।
ਪਾਣੀ ਹੁਣ ਫੇਰ ਵਧਣ ਲੱਗ ਗਿਆ ਨਾ।
ਪਾਣੀ ਵੱਧਦਾ ਹੈ।
ਆ ਥੋੜੇ ਕੁ ਚਿਰ ਚ ਹੀ ਅਸੀਂ ਜਦੋਂ ਲੈ ਕੇ ਆਏ ਬੇੜੀ ਆ, ਬਾਥਰੂਮ ਤੋਂ ਪਿੱਛੇ ਸੀਗਾ ਪਾਣੀ।
ਸਾਹਿਬ, ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਪੁੱਜੇ ਹੋ, ਕਿਹੋ ਜਿਹੇ ਹਾਲਾਤ ਨੇ ਤੇ ਕੀ ਰਾਹਤ ਪ੍ਰਦਾਨ ਕਰਨ ਜਾ ਰਹੇ?
ਅੱਜ ਮੇਰੇ ਨਾਲ, ਮੈਂ ਬਾਬਾ ਜੀ ਨਾਲ, ਸੰਤ ਸੀਚੇਵਾਲ ਜੀ ਨਾਲ ਇੱਥੇ ਪਹੁੰਚੇ ਹਾਂ। ਸਾਡੇ ਨਾਲ ਸਾਡੇ ਚੀਮਾ ਸਾਹਿਬ, ਹਲਕਾ ਇੰਚਾਰਜ ਸਾਹਿਬ, ਸਾਡਾ ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰਾ ਪ੍ਰਸ਼ਾਸਨ ਨਾਲ ਹੈ। ਅਸੀਂ ਆਲੀ ਖੁਰਦ ਤੇ ਆਲੀ ਕਲਾਂ ਦਾ ਹਾਲਾਤ ਦੇਖ ਕੇ, ਜਿਹੜੇ ਕੱਲ੍ਹ ਸਾਡੇ ਭਰਾ ਨੇ ਇੱਕ ਵੀਡੀਓ ਪਾਈ ਸੀ, ਜਦੋਂ ਬੰਨ੍ਹ ਟੁੱਟਦਾ ਦੁਨੀਆ ਜਿਹੜੀਆਂ ਢਾਹਾਂ ਨਿਕਲਦੀਆਂ ਹੋਈਆਂ ਸੁਣ ਕੇ ਰਿਹਾ ਨਹੀਂ ਗਿਆ ਤੇ ਅਸੀਂ ਉੱਥੇ ਪਿੰਡ ਪਹੁੰਚ ਕੇ ਉਹਨਾਂ ਨੂੰ ਮਿਲ ਕੇ ਆਏ ਹਾਂ। ਸੋ ਉਹਨਾਂ ਦਾ ਜਿਹੜਾ ਤਕਰੀਬਨ ਦੋ ਪਿੰਡਾਂ ਦਾ 20,000 ਏਕੜ ਦਾ ਨੁਕਸਾਨ ਹੋਇਆ। ਉਹਨਾਂ ਨਾਲ ਵਾਅਦਾ ਕਰਕੇ ਆਏ ਕਿ ਤੁਹਾਡਾ ਜਿਹੜਾ ਜਲਦੀ ਜਦੋਂ ਵੀ ਪਾਣੀ ਘਟਦਾ ਤੇ ਇਹਦਾ ਸਪੈਸ਼ਲ ਗਿਰਦਾਵਰੀ ਦੇ ਅਫਸਰਾਂ ਨੂੰ ਹੁਕਮ ਦਿੱਤੇ ਹੋਏ ਆ, ਸਪੈਸ਼ਲ ਇੱਕ ਡੀਆਰਓ, ਇੱਕ ਨਾਇਬ ਤਹਿਸੀਲਦਾਰ ਲਗਾਇਆ ਹੋਇਆ। ਪਾਣੀ ਘਟਦੇ ਸਾਰ ਹੀ ਸਪੈਸ਼ਲ ਗਿਰਦਾਵਰੀ ਹੋਣ ਤੋਂ ਬਾਅਦ ਜਿਹੜੇ ਵੀ ਕਿਸਾਨ ਭਰਾਵਾਂ ਨੇ ਮਿਹਨਤ ਕੀਤੀ ਹੋਈ ਹੈ, ਉਹਨਾਂ ਨੂੰ ਉਹਨਾਂ ਦਾ ਬਣਦਾ ਮੁਆਵਜ਼ਾ ਸਾਰਿਆਂ ਨੂੰ ਦੇਵਾਂਗੇ। ਸੋ ਪੂਰੇ ਦੋਨੇ ਪਿੰਡਾਂ ਦੇ ਜਿਹੜੇ ਪੰਚਾਇਤਾਂ ਨੂੰ, ਭਰਾਵਾਂ ਨੂੰ, ਉੱਥੋਂ ਤੱਕ ਕਿ ਮਾਤਾਵਾਂ ਵੀ ਸਾਡੇ ਕੋਲ ਉੱਥੇ ਮਿਲੀਆਂ, ਸੋ ਸਾਰਿਆਂ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਜਿਹੜਾ ਵਾਅਦਾ, ਯਕੀਨ ਹੈ ਕਿ ਮੁੱਖ ਮੰਤਰੀ ਸਾਹਿਬ ਸਾਡਾ ਇਹ ਹੱਲ ਜ਼ਰੂਰ ਕਰਨਗੇ। ਸੋ ਮੈਂ ਵੀ ਉਹਨਾਂ ਨਾਲ ਵਾਅਦਾ ਕਰਕੇ ਆਇਆ, ਕਿਉਂਕਿ ਰੈਵਨਿਊ ਮਿਨਿਸਟਰ, ਤੇ ਉਹਨਾਂ ਨੂੰ ਸਾਰਿਆਂ ਨੂੰ ਇੱਕ ਇੱਕ ਏਕੜ ਦਾ ਜਿਹੜਾ ਜਿੰਨਾ ਵੀ ਨੁਕਸਾਨ ਹੈ, ਹਰ ਏਕੜ ਦਾ ਜਿੰਨੇ ਵੀ ਮਿਹਨਤ ਕੀਤੀ ਆ, ਉਹ ਮੁਆਵਜ਼ਾ, ਬਣਦਾ ਮੁਆਵਜ਼ਾ ਦੇ ਕੇ ਆਵਾਂਗੇ। ਹੁਣ ਅਸੀਂ ਇਹ ਜਿਹੜੇ ਘਰਾਂ 'ਚ ਪਾਣੀ ਆਇਆ ਹੋਇਆ, ਉਹਨਾਂ ਘਰਾਂ 'ਚ ਮੈਂ ਤੇ ਬਾਬਾ ਜੀ ਤੇ ਚੀਮਾ ਸਾਹਿਬ, ਡੀਸੀ ਸਾਹਿਬ ਅਸੀਂ ਜਾ ਰਹੇ ਹਾਂ, ਐਸਐਸਪੀ ਸਾਹਿਬ ਖੁਦ ਜਾ ਕੇ, ਕਿਉਂਕਿ ਸਮਾਨ ਜਿਹੜਾ ਸਾਰਾ ਪ੍ਰਸ਼ਾਸਨ ਵੱਲੋਂ, ਲੋਕਾਂ ਦੀ ਸੇਵਾ ਵੱਲੋਂ ਸਾਰਾ ਰਾਸ਼ਨ ਪਹੁੰਚ ਰਿਹਾ, ਡੰਗਰਾਂ ਦਾ ਚਾਰਾ ਪਹੁੰਚ ਰਿਹਾ। ਫਿਰ ਵੀ ਘਰ ਘਰ ਜਾ ਕੇ ਪੁੱਛਣ ਜਾ ਰਹੇ ਹਾਂ, ਤੁਸੀਂ ਨਾਲ ਚੱਲਣਾ ਨਾਲ ਚਲੋ, ਕਿ ਜੇ ਕਿਸੇ ਨੂੰ ਕੋਈ ਲੋੜ ਆ ਉਹ ਦੇਵਾਂਗੇ। ਜਿਹੜਾ ਬਣਦਾ ਮੁਆਵਜ਼ਾ ਉਹ ਇਕੱਲੇ ਇਕੱਲੇ ਦਾ ਬਣਦਾ ਮੁਆਵਜ਼ਾ ਵੀ ਮਿਲੂਗਾ। ਫਿਲਹਾਲ ਜਿਹੜੀ ਲੋੜ ਹੈ ਇਹਨਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ, ਉਹਦੇ ਲਈ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਹਰ ਪਿੰਡ, ਹਰ ਉਸ ਘਰ 'ਚ ਪਹੁੰਚ ਰਹੇ ਹਾਂ ਜਿੱਥੇ ਪਾਣੀ ਜ਼ਿਆਦਾ ਆਇਆ ਹੋਇਆ।
ਮੰਤਰੀ ਸਾਹਿਬ, ਕਿਸਾਨਾਂ ਦੀ ਮੰਗ ਹੈ ਕਿ ਪਿਛਲੀ ਵਾਰ ਜਿਹੜਾ ਮੁਆਵਜ਼ਾ ਮਿਲਿਆ ਹੈ, ਉਹਦੇ ਵਿੱਚ ਕਈ ਅਜਿਹੇ ਪੈਰਾਮੀਟਰ ਸਨ ਕਿ ਜਦੋਂ ਕਈ ਕਿਸਾਨ ਵਾਂਝੇ ਰਹਿ ਗਏ, ਕਿਉਂਕਿ ਇਸ ਇਲਾਕੇ 'ਚ ਦੂਹਰੀ ਮਾਰ ਪਈ ਹੈ, ਦੂਜੀ ਵਾਰ 2 ਸਾਲਾਂ ਦੇ ਵਿੱਚ ਮਾਰ ਪਈ ਹੈ।
ਨਹੀਂ, ਦੇਖੋ, ਪਰਮਾਤਮਾ ਦੀ ਮਾਰ ਅੱਗੇ ਕੋਈ ਜ਼ਿਆਦਾ ਜ਼ੋਰ ਨਹੀਂ ਚੱਲਦਾ ਹੁੰਦਾ, ਪਰ ਇਸ ਵਾਰ ਕੋਈ ਵੀ ਕਿਸਾਨ ਵਾਂਝਾ ਨਹੀਂ ਰਹੂਗਾ। ਹਰ ਇੱਕ ਕਿਸਾਨ ਭਰਾ ਨੂੰ ਜਿਹੜਾ ਬਣਦਾ ਮੁਆਵਜ਼ਾ ਮਿਲੂਗਾ। ਸੋ ਮੁੱਖ ਮੰਤਰੀ ਸਾਡੇ ਭਗਵੰਤ ਸਿੰਘ ਮਾਨ ਜੀ ਦਾ ਸਾਨੂੰ ਆਦੇਸ਼ ਵੀ ਹੈ ਕਿ ਘਰ ਘਰ ਪਹੁੰਚੋ ਔਰ ਸਾਰਿਆਂ ਨਾਲ ਜਿਹੜਾ ਵਾਅਦਾ ਕਰਕੇ ਆਓ, ਤੇ ਨਾਲ ਦੀ ਨਾਲ ਅਫਸਰਾਂ ਨੂੰ ਹੁਕਮ ਦਿੱਤੇ ਹੋਏ ਆ ਕਿ ਸਪੈਸ਼ਲ ਗਿਰਦਾਵਰੀ ਜਿਹੜੀ ਹੈ ਖੋਲ੍ਹ ਦਿੱਤੀ ਹੈ, ਜਦੋਂ ਪਾਣੀ ਘਟਦਾ ਸਾਰਿਆਂ ਦੀ ਸਪੈਸ਼ਲ ਗਿਰਦਾਵਰੀ ਹੋ ਕੇ ਸਾਰਿਆਂ ਨੂੰ ਬਣਦਾ ਮੁਆਵਜ਼ਾ ਮਿਲੂਗਾ। ਕੋਈ ਵੀ ਘਰ ਇਹੋ ਜਿਹਾ ਨਹੀਂ ਜਿਹੜਾ ਰਹਿ ਜਾਊਗਾ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਫਿਲਹਾਲ ਆਪਾਂ ਆਪਣੀ ਜਾਨ ਦੀ, ਮਾਲ ਦੀ ਰੱਖਿਆ ਕਰੀਏ। ਜਿਹੜੇ ਘਰਾਂ 'ਚ ਪਾਣੀ ਆ ਚੁੱਕਾ, ਆਲੇ ਦੁਆਲੇ ਨਾਲ ਵੀ ਟੱਚ ਕਰ ਚੁੱਕਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਅਸੀਂ ਬਾਹਰ ਆ ਜਾਈਏ। ਸਾਡੇ ਵੱਲੋਂ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਸਾਰਾ ਬੰਦੋਬਸਤ ਕੀਤਾ ਗਿਆ, ਉਹਨਾਂ ਦੇ ਰਹਿਣ ਸਹਿਣ ਦਾ, ਉਹਨਾਂ ਦੇ ਖਾਣ ਪੀਣ ਦਾ, ਇੱਥੋਂ ਤੱਕ ਕਿ ਉਹਨਾਂ ਦੇ ਡੰਗਰਾਂ ਦਾ, ਜਾਨਵਰਾਂ ਦਾ, ਸਾਰਿਆਂ ਦਾ ਜਿਹੜਾ ਵੀ ਉਹ ਅਸੀਂ ਬਾਹਰ ਉਹਨਾਂ ਦੀ ਰੱਖ ਕੇ ਉਹਨਾਂ ਦੀ ਦੇਖਭਾਲ ਕਰਵਾ ਸਕਦੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਇਸ ਜਿਹੜੀ ਮੁਸੀਬਤ 'ਚ ਆਪਾਂ ਨਾ ਹੋਰ ਵਿੱਚ ਰਹਿ ਕੇ ਕੋਈ ਨੁਕਸਾਨ ਕਰਾ ਲਈਏ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਹੁਣ ਇਸ ਟਾਈਮ ਜਿਹੜੇ ਆਪਾਂ ਨੂੰ ਦਰਿਆ ਵਾਲੇ ਘਰ ਆ, ਉਹ ਖਾਲੀ ਕਰਕੇ ਬਾਹਰ ਜ਼ਰੂਰ ਆ ਜਾਣਾ ਚਾਹੀਦਾ।
ਮੁੰਡੀ ਜੀ, ਪੰਜਾਬ ਦਾ ਟੋਟਲ?
ਪੰਜਾਬ ਦੇ ਕਾਫੀ ਜ਼ਿਲ੍ਹੇ ਜੀ, ਫਿਰੋਜ਼ਪੁਰ ਤੋਂ ਲੈ ਕੇ ਹੁਣ ਗੁਰਦਾਸਪੁਰ, ਪਠਾਨਕੋਟ ਅੱਜ ਮੁੱਖ ਮੰਤਰੀ ਸਾਹਿਬ ਖੁਦ ਗਏ ਹੋਏ ਆ। ਮੇਰੀ ਸੁਲਤਾਨਪੁਰ ਲੋਧੀ ਲੱਗੀ ਹੋਈ ਹੈ ਡਿਊਟੀ। ਬਹੁਤ ਸਾਰੇ ਮਿਨਿਸਟਰ ਸਾਹਿਬ ਜਿੱਦਾਂ ਲਾਲਜੀਤ ਭੁੱਲਰ ਜੀ ਆ, ਸਾਡੇ ਵਰਿੰਦਰ ਗੋਇਲ ਜੀ ਹਰ ਜ਼ਿਲ੍ਹੇ ਜਾ ਰਹੇ, ਅੱਜ ਖੁੱਡੀਆਂ ਸਾਹਿਬ ਵੀ ਆ ਰਹੇ। ਸਾਰੀ ਸਰਕਾਰ ਸਾਡੀ ਸੇਵਾਦਾਰਾਂ ਵਾਂਗ ਹੈ ਹੀ, ਸੇਵਾਦਾਰਾਂ ਦੀ ਪਾਰਟੀ, ਸੇਵਾਦਾਰਾਂ ਦੀ ਸਰਕਾਰ ਹੈ। ਸੋ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਵੀ ਸਾਨੂੰ ਇਹੀ ਵਾਰ-ਵਾਰ ਹੁਕਮ ਆ ਰਿਹਾ ਕਿ ਸਾਰਿਆਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਤੇ ਉਹਨਾਂ ਦਾ ਬਣਦਾ ਮੁਆਵਜ਼ਾ ਤੇ ਮਿਲੂਗਾ ਹੀ ਮਿਲੂਗਾ, ਪਰ ਫਿਲਹਾਲ ਉਹਨਾਂ ਦੀ ਜਿਹੜੀ ਜਾਨ ਦੀ ਰੱਖਿਆ ਕੀਤੀ ਜਾਵੇ। ਸੋ ਅਸੀਂ ਘਰ ਘਰ ਪਹੁੰਚ ਕੇ ਸਾਰਿਆਂ ਦਾ ਖਿਆਲ ਰੱਖ ਰਹੇ ਹਾਂ।